ਪੰਜਾਬੀ ਏਕਤਾ ਪਾਰਟੀ ਬਣਾਉਣ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਲੋਕ ਸਭਾ ਚੋਣਾਂ ਦੀ ਤਿਆਰੀ ਦੇ ਵਿੱਚ ਜੁਟ ਗਏ ਨੇ। ਖਹਿਰਾ ਨੇ ਨਵੀਂ ਬਣੀ ਪਾਰਟੀ ਦੀ ਮਜ਼ਬੂਤੀ ਲਈ ਵਰਕਰਾਂ ਨਾਲ ਮੀਟਿੰਗ ਕੀਤੀ। ਜ਼ਿਲ੍ਹਾ ਬਰਨਾਲਾ ਦੇ ਪਾਰਟੀ ਪ੍ਰਧਾਨ ਕਾਲਾ ਢਿੱਲੋਂ ਦੇ ਘਰ ਵਿੱਚ ਸ਼ਿਰਕਤ ਕਰਨ ਤੋਂ ਬਾਅਦ sukhpal khaira ਨੇ ਪਾਰਟੀ ਵਰਕਰਾਂ ਦੇ ਨਾਲ ਇੱਕ ਮੀਟਿੰਗ ਕੀਤੀ। ਇਸ ਮੌਕੇ ਉਹਨਾਂ ਨੇ ਸੰਗਰੂਰ ਤੋਂ ਸਾਂਸਦ ਅਤੇ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਅਤੇ ਕੇਜਰੀਵਾਲ ਤੇ ਤਿੱਖੇ ਵਾਰ ਕੀਤੇ ਅਤੇ ਆਉਣ ਵਾਲੀਆਂ ਐਮਪੀ ਚੋਣਾਂ ਵਿੱਚ sukhpal khaira ਨੇ ਚੰਗੇ ਲੀਡਰ ਦੇ ਵਿਰੁੱਧ ਲੜਨ ਦੇ ਵੀ ਸੰਕੇਤ ਦਿੱਤੇ ਨੇ। ਇਸ ਮੌਕੇ ਉਹਨਾਂ ਨੇ ਮੌੜ ਦੇ ਸਰਪੰਚ ਦੀ ਹੋਈ ਬੇਰਹਿਮੀ ਨਾਲ ਕੁੱਟਮਾਰ ਨੂੰ ਲੈ ਕੇ congress ਸਰਕਾਰ ਤੇ ਨਿਸ਼ਾਨੇ ਸਾਧੇ ਅਤੇ ਨਾਲ ਹੀ congress ਤੇ ਗੁੰਡਾਗਰਦੀ ਦੇ ਦੋਸ਼ ਵੀ ਲਗਾਏ।
ਨਾ ਜੇ ਮੈਨੂੰ ਭੁਲੱਥ ਦੇ ਸਵਾ ਲੱਖ ਵੋਟਰ ਨੇ ਵੋਟ ਪਾ ਕੇ ਨਵਾਜਿਆ ਵਾ, ਨਾ ਕੇਜਰੀਵਾਲ ਨੇ ਨਾ ਭਗਵੰਤ ਨੇ ਨਵਾਜਿਆ ਵਾ। ਔਰ ਜੇ ਇਹ ਗੱਲ ਹੈਗੀ ਆ ਕਿ ਬਸ ਕੇਜਰੀਵਾਲ ਨੇ ਸਿੰਬਲ ਦਿੱਤਾ ਤੇ ਤੁਸੀਂ ਇਲੈਕਸ਼ਨ ਲੜ ਕੇ ਜਿੱਤ ਗਏ ਤੇ ਐਮਐਲਏ ਬਣ ਗਏ, ਇਸ ਲਈ ਉਹ ਸੀਟ ਉਹਦੀ ਉਧਾਰ ਹੈ, ਇਹ ਗਲਤ ਤਰਕ ਹੈ ਉਹਨਾਂ ਦਾ। ਅਗਰ ਇਹ ਗੱਲ ਹੈ ਤਾਂ ਫਿਰ ਜਿਹੜੇ ਸਤਾਨਵੇਂ ਕੈਂਡੀਡੇਟ Arvind Kejriwal ਦੇ ਚੋਣ ਨਿਸ਼ਾਨ ਤੇ ਹਾਰੇ ਨੇ Punjab 'ਚ, ਕੀ ਉਹਨਾਂ ਦੀ ਕੋਈ ਨੈਤਿਕ ਜ਼ਿੰਮੇਵਾਰੀ ਲੈ ਕੇ ਇਹ ਅਸਤੀਫਾ ਦੇਣਗੇ ਉਲਟਾ? ਇਸ ਲਈ ਮੈਂ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਚੋਂ ਅਸਤੀਫਾ ਦਿੱਤਾ। ਇਹਨਾਂ ਦਾ ਦਿਲ ਕਰਦਾ ਵਾ ਮੇਰੇ ਖਿਲਾਫ ਸਪੀਕਰ ਨੂੰ ਲਿਖ ਕੇ ਸ਼ਿਕਾਇਤ ਦੇ ਦੇਣ, ਉਸ ਸ਼ਿਕਾਇਤ ਨੂੰ ਮੈਂ ਆਪੇ ਹੀ ਜਿਹੜਾ ਹੈ ਬਣਦਾ ਜਵਾਬ ਦੇ ਦੂੰਗਾ। ਪਾਰਟੀ ਕਲਚਰ ਦਾ ਬਣ ਗਈ ਸੀ ਨਾ ਹਿੱਸਾ। ਸੋ ਰਵਾਇਤੀ ਪਾਰਟੀਆਂ ਨੂੰ ਤੁਸੀਂ ਜਦੋਂ ਪੁੱਛਦੇ ਆ ਕਿ ਉਮੀਦਵਾਰ ਕਿੱਦਾਂ ਦੇ ਉਤਾਰਾਂਗੇ, ਉਹ ਕਹਿਣਗੇ ਜੀ ਅਸੀਂ ਜੇਤੂ ਉਮੀਦਵਾਰ ਉਤਾਰਾਂਗੇ। ਜੇਤੂ ਦਾ ਮਤਲਬ ਹੁੰਦਾ ਜਿਨ੍ਹਾਂ ਦੇ ਕੋਲ ਸਰਮਾਇਆ ਵਾ, ਜਿਨ੍ਹਾਂ ਦੇ ਕੋਲ ਮਨੀ ਪਾਵਰ, ਬਾਹੂਬਲੀ Politics ਕਰਦੇ ਨੇ। ਸਾਡਾ ਇਹ ਕ੍ਰਾਈਟੇਰੀਆ ਨਹੀਂ ਗਾ। ਮੈਨੂੰ ਜੇ ਕੋਈ ਪੁੱਛੂਗਾ ਕਿ ਤੁਸੀਂ ਕਿੱਦਾਂ ਦੇ ਉਮੀਦਵਾਰ ਉਤਾਰੋਗੇ, ਮੈਂ ਕਹੂੰਗਾ ਕਿ ਕੋਈ ਮੈਨੂੰ ਅਸੀਂ ਚਾਹੁੰਦੇ ਹਾਂ ਕਿ ਪੜ੍ਹੇ ਲਿਖੇ ਜਿਹੜੇ Punjab ਦੇ ਹਿੱਤ ਨੂੰ ਸਮਝਦੇ ਹੋਣ ਔਰ ਵਫਾਦਾਰ ਹੋਣ ਤੇ ਚੰਗੀ ਨੀਅਤ ਰੱਖਦੇ ਹੋਣ, ਕਰ ਬੇਦਾਗ ਹੋਣ। ਸਾਡਾ ਕ੍ਰਾਈਟੇਰੀਆ ਇਸ ਤਰ੍ਹਾਂ ਦੇ ਉਮੀਦਵਾਰ ਉਤਾਰਨ ਦਾ ਹੈ। ਸਾਡੇ ਕੋਲ ਸਰਮਾਏਦਾਰ ਜਾਂ ਕੋਈ ਬਹੁਤ ਮਸਲ ਪਾਵਰ ਵਾਲੇ ਜਿਹੜੇ ਹੈਗੇ ਨੇ, ਉੱਦਾਂ ਦੇ ਉਮੀਦਵਾਰ ਸਾਨੂੰ ਨਹੀਂ ਚਾਹੀਦੇ।
ਤਪਾ ਤੋਂ ਧਰਮਿੰਦਰ ਸਿੰਘ ਧਾਲੀਵਾਲ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌ ਸੌ ਅਠੱਤਰ ਤਿਰਾਨਵੇਂ ਨੌ ਸੌ ਅਠੱਤਰ।